ਅਜਮਿੱਤੀ 26 ਨੂੰ ਕਿਸਾਨ ਅਗਵਾ ਜਥੇਬੰਦੀਆਂ ਵੱਲੋਂ ਮੋਦੀ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨਾ ਪੂਰਿਆ ਹੋਣ ਤੇ ਮੈਂਜੀਟੀ ਰੋਡ ਉੱਪਰ ਅਤੇ ਫਿਲੌਰ ਸ਼ਹਿਰ ਵਿੱਚ ਟਰੈਕਟਰ ਰੈਲੀ ਮਾਰਚ ਕੱਢਿਆ ਗਿਆ ਜਿਸ ਵਿੱਚ ਪੰਜਾਬ ਦੇ ਸਾਰੇ ਕਿਸਾਨ ਜਥੇਬੰਦੀਆਂ ਨੇ ਹਿੱਸਾ ਲਿਆ ਅਤੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਕਿਹਾ ਕਿ ਜੇ ਮੋਦੀ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਸਾਡੇ ਵੱਲੋਂ ਹੋਰ ਪਾਰੇ ਗਿਣਤੀ ਵਿੱਚ ਇਕੱਠ ਕਰਕੇ ਰੈਲੀਆਂ ਕੀਤੀਆਂ ਜਾਣਗੀਆਂ ਅਤੇ ਮੋਦੀ ਸਰਕਾਰ ਦੇ ਖਿਲਾਫ ਦਰਨਾਵੀ ਲਗਾਇਆ ਜਾਵੇਗਾ ਕਿਸਾਨ ਅਗੂਆਂ ਦੀ ਮੇਨ ਜਥੇਬੰਦੀਆਂ ਨੇ ਜੋ ਟਰੈਕਟਰ ਰੈਲੀ ਵਿੱਚ ਸ਼ਾਮਿਲ ਹੋਏ ਆਪਣੇ ਕਿਸਾਨ ਵੀਰਾਂ ਦਾ तहे ਦਿਲੋਂ ਧੰਨਵਾਦ ਕੀਤਾ ਪੱਤਰਕਾਰ ਜਗਜੀਤ ਸਿੰਘ ਪੱਟੀ ਦੇ ਨਾਲ ਰਮਣ ਮਾਹੀ ਅਤੇ ਸੁਰਿੰਦਰ ਕੁਮਾਰ ਸੋਨੂ ਦੀ ਖਾਸ ਰਿਪੋਰਟ ਮੇਰੇ ਵੀਰ ਪਹੁੰਚੇ ਆ ਕੱਢ ਕੇ ਫੱਡੇ ਬਣਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਜਥੇਬੰਦੀਆਂ ਹੁੰਨੀਆਂ ਇਹ ਕਰਮ ਦੇ ਨਾਲ ਚੱਲਦੀਆਂ ਤੋ ਇਹ ਧਰਮ ਦੇ ਨਾਲ ਵੀ ਚੱਲਦੀਆਂ ਸਾਨੂੰ ਹਮੇਸ਼ਾ ਕਿੱਥੇ ਧਰਮ ਦੀ ਉੱਤੇ ਲੋੜ ਪੈਂਦੀ ਆ ਤਾਂ ਵੀ ਜਿੱਥੇ ਹੁੰਦੀਆਂ ਨੇ ਮੂਰੇ ਹੋ ਕੇ ਪਰਣਾ ਪੈਣਾ ਚਾਹੀਦਾ ਤੇ ਜਿੱਥੇ ਕਰਮ ਦੀ ਵੰਦੀ ਆ ਉੱਥੇ ਵੀ ਤੇ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਜਿੰਨੇ ਵੀ ਮੇਰੇ ਵੀ ਅੱਜ ਜਿਹੜੇ ਮੋਦੀ ਸਰਕਾਰ ਦਾ ਆਵਾ ਫੈਟਸ ਆਪਾਂ ਕਰ ਰਹੇ ਆ ਪੂਰੇ ਭਾਰਤ ਦੇ ਵਿੱਚ ਆਪਾਂ ਨੂੰ ਪਤਾ ਕਿ ਸਾਨੂੰ ਇਹ ਪਿੰਡ ਸਿਆਪਾ ਕਿਉਂ ਕਰਨਾ ਪਿਆ ਮੈਂ ਤੁਹਾਨੂੰ ਗਰੀਫ ਕਰਦਾ ਕਿ ਜਿਹੜਾ 220 ਦਾ ਅੰਦੋਲਨ ਸੀ ਜਿਵੇਂ ਇਹਨੀਆਂ ਗੁਰੂਆਂ ਦੇ ਆਪਾਂ 1 ਸਾਲ ਤੇ 1 ਮਹੀਨਾ ਲਗਭਾਗ 13 ਮਹੀਨੇ ਉੱਥੇ ਲੜਿਆ ਆਪਣੇ ਜਹਾਰੂ ਯੋਧਿਆਂ ਨੇ ਸ਼ਹੀਦੀਆਂ ਵੀ ਪਾਈਆਂ ਪਰ ਜਿਹੜੀ ਸਰਕਾਰ ਸੀ ਬੀਜੇਪੀ ਸਰਕਾਰ ਉਸ ਨੇ ਉਹ ਜਿਹੜੇ ਕਾਰੇ ਕਾਨੂੰਨ ਸੀ ਲਿਖਤੀ ਤੌਰ ਤੇ ਵਾਪਸ ਕੀਤਾ ਤੇ ਵਾਅਦਾ ਵੀ ਕੀਤਾ ਇੰਜ ਮੇਰੇ ਆ ਵੀਰਾਂ ਭੈਣਾ ਭਰਾ ਨੂੰ ਪਤਾ ਨਹੀਂ ਹੁੰਦਾ ਤੇ ਭਾਈ ਉਹ ਕਹਿੰਦੇ ਆ ਕਿ ਤੁਸੀਂ ਉਦੋਂ ਉੱਥੇ ਕਿਉਂ ਤੁਸੀਂ ਲਿਖਤੀ ਕਿਉਂ ਨਹੀਂ ਕੀਤਾ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਹ ਲਿਖਤੀ ਵੀ ਹੋਇਆ ਉਸਾਰ ਦੇ ਤਰਫੋਂ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਅਮਰੀਕਾ ਦੇ ਵਿੱਚ ਟਰੰਪ ਬਣਿਆ ਪ੍ਰਾਈਮ ਮਿਨਿਸਟਰ ਤੁਹਾਨੂੰ ਪਤਾ ਪਹਿਲਾਂ ਬਾਈਡਨ ਸੀ ਜੋ ਬਾਈਡਨ ਨੇ ਵਾਅਦੇ ਕੀਤੇ ਸੀ ਉਹਦੇ ਟਰੰਪ ਨੇ ਖਤਮ ਕਰ ਦਿੱਤੇ ਕਿਉਂਕਿ ਜਿਹੜੇ ਲਿਖਤੀ ਕਾਨੂੰਨ ਸੀ ਉਹਰੇ ਵੀ ਉਹ ਜਿਹੜੇ ਖਤਮ ਕੀਤੇ ਇਸੇ ਤਰ੍ਹਾਂ ਆਪਣੇ ਜਿਹੜੇ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਜੁਗਲੇਵਾੜ ਚਾਲਵਾੜ ਜਿਹੜੀ ਫਿੱਤਰੇ ਤੇ ਇਹਦੇ ਆਵੇ ਲੋਕਾਂ ਨੂੰ ਧੋਖਾ ਦੇਣਾ ਉਸ ਨੇ ਉਹ ਵਾਅਦੇ ਨੂੰ ਜਿਹੜੇ ਆਪਣੇ ਕਰੂਨ ਲਾਉ ਸੀ ਉਹਨਾਂ ਨੂੰ ਵਾਪਸ ਲੈ ਲਿਆ ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਆਪੀਆਂ ਜਿੰਨੀਆਂ ਵੀ ਜਥੇਬੰਦੀਆਂ ਸੀ ਉਹ ਉੱਥੇ ਉੱਠੀਆਂ ਨਹੀਂ ਤੇ ਉਹਨਾਂ ਦਾ ਇੱਕੋ ਹੀ ਕੀਚਾ ਸੀਵੇ ਪਹਿਲਾਂ ਜਿਹੜੇ ਕਰੋਨ ਵਾਪਸ ਲਾਇਆ ਉਹ ਲਿਖਤੀ ਤੌਰ ਤੇ ਸਾਨੂੰ ਦਿਓ ਪੂਰਾ 1 ਮਹੀਨਾ ਲੱਗਿਆ ਆਪਾਂ ਨੂੰ ਉੱਥੇ ਫੇਰ ਦੁਬਾਰਾ ਬੈਠਣ ਲਈ 1 ਮਹੀਨੇ ਬਾਅਦ ਵੀ ਲਿਖਤੀ ਤੌਰ ਤੇ ਆਪਾਂ ਨੂੰ ਕਰੋਨਾ ਨੂੰ ਭਾਗ ਕਰਨ ਦਾ ਲੈ ਕੇ ਦਿੱਤਾ ਪਰ ਜਿਹੜਾ ਮਰ ਗਿਆ ਮੁੱਕਰ ਗਿਆ ਉਹਦਾ ਆਪਾਂ ਕੀ ਕਰੀਏ ਤੇ ਜਿਹੜੀ ਭਾਪੀ ਸਰਕਾਰ ਆ ਉਹ ਲਿਖਤੀ ਨੂੰ ਵੀ ਜਿਹੜਾ ਮੁੱਕਰ ਗਈ ਉਸ ਤੋਂ ਬਾਅਦ ਇਹ ਜਿਹੜੀਆਂ ਆਪਣੀਆਂ ਜਿਹੜੇ ਹੰਗੀ ਮੰਗਾ 12 ਮੰਗਾ ਜਿਹੜੀਆਂ ਸਗੀਆ ਉਹਦੇ ਲਈ ਐਮਐਮ ਅਤੇ ਐਸਕੇਮ ਗੈਰ ਹਜਨੀ ਦੋਨੇ ਫਾਰਮਾਂ ਜਿਹੜੀਆਂ ਲਾਣ ਨੇ ਫੇ ਦਿੱਲੀਆਂ ਨੂੰ ਚਲੀਆਂ ਪਰ ਇਸ ਹਿੰਦੋਸਤਾਨ ਦੀ ਸਰਕਾਰ ਨੇ ਸਾਡੇ ਉੱਤੇ ਉਹ ਤਸ਼ੱਦਦ ਕੀਤੇ ਸਾਨੂੰ ਉਹ ਅਹਿਸਾਸ ਕਰਾਇਆ ਕਿ ਅਸੀਂ ਭਾਰਤ ਦੇ ਵਾਸੀ ਨਹੀਂ ਅਸੀਂ ਕਿਸੇ ਹੋਰ ਦੁਨੀਆ ਤੋਂ ਆਏ ਹੋਏ ਲੋਕ ਹਾਂ ਸਾਨੂੰ ਪੰਜਾਬ ਤੋਂ ਬਾਹਰ ਹਰਿਆਣੇ ਦੇ ਉੱਤੇ ਸਰਾਂਤਾ ਬਣਾ ਦਿੱਤੀਆਂ ਗਈਆਂ ਸਾਨੂੰ ਨੰਗਾ ਨਹੀਂ ਦਿੱਤਾ ਗਿਆ ਮੇਰੇ ਵੀ ਟਰੈਕਟਰ ਬੰਦ ਗਾ ਲਾ ਜਿਹਨਾਂ ਸਟਾਰਟ ਕਰਦੇ ਆ ਕੋਈ ਨਹੀਂ ਆਪਾਂ ਫੋਟੋ ਵਾ ਸੇ ਉੱਤੇ ਜਾਣਾ ਸੋ ਆਪਾਂ ਨੂੰ ਇਹ ਅਹਿਸਾਸ ਕਰਾਇਆ ਗਿਆ ਕਿ ਤੁਸੀਂ ਸੰਤਾਲੀ ਦੇ ਵਿੱਚ ਆਜ਼ਾਦ ਨਹੀਂ ਹੋਏ ਸੀ ਤੁਸੀਂ ਗੁਲਾਮ ਆ ਗੁਲਾਮ ਸੀ ਤੇ ਗੁਲਾਮ ਰਹਾਂਗੇ ਕਿਉਂਕਿ ਸਾਨੂੰ ਉੱਥੇ ਹਰਿਆਣੇ ਦੇ ਵਿੱਚ ਬਗ ਦਾ ਵੀ ਅਟ ਨਹੀਂ ਹੋਇਆ ਇਹਦੀ ਸ਼ਹਿਰ ਤੇ ਭਾਜੀਪੀ ਸਰਕਾਰ ਦੀ ਸ਼ਹਿਰ ਤੇ ਉਸ ਤੋਂ ਬਾਅਦ ਸਾਡੇ ਉੱਤੇ ਅਪਰੂ ਗੈਸ ਰਬੜ ਦੀਆਂ ਗੋਰੀਆਂ ਹੋਰ ਅੰਨਾ ਤਸ਼ੱਦਦ ਕੀਤਾ ਗਿਆ ਸਾਡੇ ਜਿਹੜੇ ਸੰਘਰਸ਼ੀ ਯੋਧੇ ਸੀ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਪਰ ਮੈਂ ਪੰਜਾਬ ਸਰਕਾਰ ਦੀ ਵੀ ਇੱਥੇ ਨਿਖੇਧੀ ਕਰਦਾ ਕਿਉਂਕਿ ਪੰਜਾਬ ਦੇ ਵਿੱਚ ਆ ਕੇ ਬਾਰੋਂ ਗੋਲੀਆਂ ਮਾਰ ਕੇ ਸਾਡੇ ਸੰਘਰਸ਼ੀ ਯੋਧੇ ਨੂੰ ਸ਼ਹੀਦ ਕੀਤਾ ਜਾਂਦਾ ਪਰ ਇੰਨੀ ਨਾਕਾਮ ਇਹ ਸਰਕਾਰ ਪੰਜਾਬ ਸਰਕਾਰ ਦੀ ਅੱਜ ਤੱਕ ਉਹਦੀ ਕੋਈ ਨਿਸ਼ਾਨਦੇਹੀ ਕਰ ਸਕੀ ਅੰਨ ਡੈਟੀਫਾਈ ਆਵੇ ਕਿਨੇ ਗੋਲੇ ਮਾਰੀ ਆ ਜਦੋਂ ਪੰਜਾਬ ਸਰਕਾਰ ਉਸ ਬੰਦੇ ਨੂੰ ਜਿਹੜੇ ਜੀ ਪੁਲਿਸ ਸੀਗੀ ਹਰਿਆਣਾ ਦੀ ਪੰਜਾਬ ਦੇ ਵਿੱਚ ਆ ਕੇ ਗੋਲੀਆਂ ਮਾਰ ਕੇ ਸ਼ਹੀਦ ਕਰ ਜਾਂਦੀ ਆ ਤੇ ਹਨ ਆਡੈਂਟੀਫਾਈ ਕਰਕੇ ਉਹਦਾ ਕੇਸ ਪੜਿਆ ਜਾਂਦਾ ਤੇ ਸੋ ਆਪਾਂ ਇਸ ਜਿਹੜੀ ਸਰਕਾਰ ਆ ਇਤੋਂ ਕੀ ਆਸਾਂ ਲੈ ਸਕਦੇ ਆ ਕਿਉਂਕਿ ਜੇ ਆਪਾਂ ਦੇਖੀਏ ਇਹ ਸਰਕਾਰ ਵੀ ਉਹਦਾ ਹੀ ਇੱਕ ਰੂਪ ਆ ਜਿਹੜਾ ਆਪਾਂ ਨੂੰ ਬਦਲ ਕੇ ਦਿਖਾ ਰਿਆ ਜਾ ਰਿਹਾ ਤੇ ਉਹਦੀ ਅੱਜ ਆਪਾਂ ਨੂੰ ਜਿਹੜੀ ਟਰੈਕਟਰ ਮਾਰਚ ਦੀ ਸੀਗੀ ਕਾਲ ਇਹ ਕਿਉਂ ਤੇਣੀ ਭਈ ਕਿਉਂਕਿ ਆਪਾਂ ਨੂੰ ਪਤਾ ਹੈ ਕਿ ਸਰਕਾਰ ਜਿਹੜੀ ਸੈਂਟਰ ਸਰਕਾਰ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਪੰਜਾਬ ਦੀ ਖੇਤੀਬਾੜੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ ਆਪਾਂ ਪਤਾ ਕਿ ਜ਼ਮੀਨਾਂ ਨੂੰ ਅਸਵਾਰ ਕਰਦੀ ਆ ਆ ਇੱਥੇ ਰੋਡ ਬਣਾਈ ਜਾਂਦੇ ਆ ਉਹ ਭਰਾਵੇ ਨੇ ਰੋਡਾਂ ਤੋਂ ਆਪਾਂ ਕੀ ਲੈਣਾ ਤੁਸੀਂ ਜੇ ਰੋਡ ਤੇ ਜਾ ਕੇ ਦੇਖੋ ਉੱਥੇ ਬੋਰਡ ਲੱਗਾ ਆ ਉੱਥੇ ਟਰੈਕਟਰ ਵੀ ਚੜ ਸਕਦਾ ਉੱਥੇ ਕੋਈ ਰੇੜੀ ਰੱਖਸ਼ਾ ਵੀ ਚੜ ਸਕਦਾ ਉੱਥੇ ਕੋਈ ਛੋਟੀ ਆਪਣੀ ਬੱਸ ਜਿਹੜੀ ਹੁੰਦੀ ਆ ਉਹ ਨਹੀਂ ਚੜ ਸਕਦੀ ਉਹ ਫੇ ਕਿਲੇ ਬਣਾਉਂਦੇ ਆ ਉਹ ਸਿਰਫ ਔਡਾਨੀਆਂ ਵਾਨੀਆਂ ਲਈ ਤੇ ਸੋ ਸਾਰਾ ਸਮਾਨ ਲੁੱਟੋ ਤੇ ਉਹ ਸਾਨੂੰ ਉਥੇ ਆਪਣੇ ਛੇਟਾਂ ਦੇ ਵਿੱਚ ਲੱਗੇ ਜਾਓ ਅਫਗਾਨਿਸਤਾਨ ਤੱਕ ਸੜਕਾਂ ਬਣਾਈਆਂ ਜਾ ਰਹੀਆਂ ਸਾਨੂੰ ਲੁੱਟਿਆ ਜਾ ਰਿਆ ਸਾਡੀਆਂ ਜ਼ਮੀਨਾਂ ਖਤਮ ਕੀਤੀਆਂ ਜਾ ਰਹੀਆਂ ਜਦੋਂ ਅਸੀਂ ਉਹ ਵੱਡੇ ਤੇ ਚੜਨਾ ਹੀ ਨਹੀਂ ਸਾਨੂੰ ਕੀ ਲੋੜ ਆ ਅਸੀਂ ਸਾਰੇ ਬੰਦੇ ਜਿੰਨੇ ਵੀ ਆ ਦਿੱਲੀ ਇੱਕ ਵਾਰੀ ਗਈਦਾ ਸਾਲ ਦੇ ਵਿੱਚ ਉਹ ਵੀ ਜਦੋਂ ਕਿਸੇ ਨੂੰ ਚੜਾਉਣਾ ਜਾਣਾ ਹੋਵੇ ਜਾਂ ਨਾ ਜਾਣਾ ਹੋਵੇ ਪਰ ਸਾਨੂੰ ਦਿਖਾਇਆ ਜਾਂਦਾ ਵੇ ਦਿੱਲੀ ਚ 4 ਘੰਟੇ ਚ ਪਹੁੰਚਵਾਂਗੇ ਅਸੀਂ 4 ਘੰਟੇ ਜਾ ਕੇ ਉੱਥੇ ਦਿੱਲੀ ਤੋਂ ਕੀ ਕਰਨਾ ਕਿਉਂਕਿ ਸਾਡੇ ਦਾ ਸਾਡੇ ਘਰ ਦੇ ਵਿੱਚ ਲੁੱਟਿਆ ਜਾ ਰਿਹਾ ਆ ਸਾਡੀ ਜਿਹੜੀ ਪੰਜਾਬ ਦੀ ਆਸਕਤਾ ਆ ਉਹਦੇ ਉੱਤੇ ਸੱਟ ਮਾਰੀ ਜਾ ਰਹੀ ਆ